ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਐਡਵੋਕੇਟ ਗੁਰਪਿਆਰ ਸਿੰਘ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਤੁਹਾਡੇ ਵੱਲੋਂ, ਕਿਸ ਪਰਪਸ ਲਈ?
ਇਹ ਇੱਕ ਬਲਜੀਤ ਸਿੰਘ ਸਨ of Lal Singh Jandali Kalan ਤੋਂ ਫੌਜੀ ਹੈ ਤੇ ਪੁਲਿਸ ਨੇ, ਜਿਹੜੀ ਮਲੇਰਕੋਟਲਾ ਦੀ ਪੁਲਿਸ ਨੇ ਤੀਜਾ ਜਿਹੜਾ ਪਰਚਾ ਝੂਠਾ ਇਲੀਗਲ ਐਕਟੀਵਿਟੀਜ਼ ਕਰਕੇ, ਜਿਹੜੇ ਪੁਲਿਸ ਦੀਆਂ ਅੱਜ ਕੱਲ੍ਹ ਗੁੰਡਾਗਰਦੀ ਵੱਧ ਵੱਧ ਰਹੀਆਂ ਨੇ, ਉਹਦੇ ਰਿਲੇਟਡ ਜਿਹੜਾ ਇਹ ਪਰਚਾ ਕੱਟਿਆ, ਉਹਦੇ ਬਾਰੇ ਆਪਾਂ ਕਾਨਫਰੰਸ ਰੱਖੀ ਹੈ ਵੀ ਪੁਲਿਸ ਦੀ ਜਿਹੜੀ ਗੁੰਡਾਗਰਦੀ ਕਿਵੇਂ ਜਿਹੜੀ ਹੈਗੀ ਹੈ ਨਜਾਇਜ਼ ਲੋਕਾਂ ਨੂੰ ਜਿਹੜੇ ਤੰਗ ਕਰਦੇ ਨੇ ਇਹ, ਤੇ ਉਹਦੇ ਰਿਲੇਟਡ ਹੀ ਆਪਣੀ ਜਿਹੜੀ ਇਹ ਅੱਜ ਕਾਨਫਰੰਸ ਰੱਖੀ ਹੈ, ਜੋ ਪਰਚਾ ਹੁਣ ਇਹਨਾਂ ਨੇ ਲੇਟੈਸਟ ਕੀਤਾ।
ਕੀ ਮਾਮਲਾ ਹੈ?
ਮਾਮਲਾ ਇਹਦੇ ਵਿੱਚ ਇਹ ਹੈ ਵੀ ਜਿਹੜਾ ਬਲਜੀਤ ਸਿੰਘ ਫੌਜੀ ਹੈ, ਜੰਡਾਲੀ ਕਲਾਂ ਤੋਂ, ਜੰਡਾਲੀ ਕਲਾਂ ਦਾ ਵਾਸੀ ਹੈ। ਇਸ ਤੋਂ ਪਹਿਲਾਂ ਇਹਦੀ ਵਾਈਫ ਦੇ ਨਾਲ ਥੋੜ੍ਹਾ ਮੋਟਾ ਰੌਲਾ ਸੀ ਕਾਫੀ ਟਾਈਮ ਤੋਂ। ਉਸ ਤੋਂ ਬਾਅਦ ਜਿਹੜੀਆਂ ਕੰਪਲੇਂਟ ਸੀ ਇਹਨੇ ਆਪਣੀ ਵਾਈਫ ਦੇ ਪ੍ਰਤੀ ਸਦਰ ਅਹਿਮਦਗੜ੍ਹ ਦੇ ਵਿੱਚ ਦਿੱਤੀਆਂ। ਸਦਰ ਅਹਿਮਦਗੜ੍ਹ ਦੀ ਪੁਲਿਸ ਨੇ ਉਹਦੀ ਵਾਈਫ ਦੇ ਇੰਟਾਂਸ ਤੇ ਆਪਦੇ ਥਾਣੇ ਦੇ ਵਿੱਚ ਸੱਦਿਆ ਸਭ ਤੋਂ ਪਹਿਲਾਂ, ਜਦੋਂ ਦੋ ਹਜ਼ਾਰ ਵੀਹ ਦੀ ਗੱਲ ਹੈ। ਉਸ ਤੋਂ ਬਾਅਦ ਉਹਨਾਂ ਨੇ ਦੋ ਨਜਾਇਜ਼ ਜਿਹੜੇ ਫੌਜੀ ਦੇ ਉੱਪਰ ਝੂਠੇ ਪਰਚੇ ਦਰਜ ਕੀਤੇ ਬਲਜੀਤ ਸਿੰਘ ਦੇ ਉੱਪਰ, ਇੱਕ ਇੱਕ ਸੌ ਨੱਬੇ ਨੰਬਰ ਐਫ ਆਈ ਆਰ ਸੀ, ਇੱਕ ਦੋ ਸੌ ਇੱਕ, ਜੋ ਹਾਲੇ ਅੰਡਰ ਟ੍ਰਾਇਲ ਮਲੇਰਕੋਟਲਾ ਦੇ ਵਿਖੇ ਚੱਲ ਰਹੇ ਨੇ। ਉਸ ਤੋਂ ਬਾਅਦ ਬਲਜੀਤ ਸਿੰਘ ਨੇ ਨੈਸ਼ਨਲ ਕਮਿਸ਼ਨ ਸ਼ਡਿਊਲ ਕਾਸਟ ਦੇ ਵਿੱਚ ਇੱਕ ਕੰਪਲੇਂਟ ਜਿਹੜੀ ਹੈਗੀ ਸੀ ਵੀ ਝੂਠੇ ਪਰਚੇ ਆਏ ਨੇ ਮੇਰੇ ਉੱਪਰ, ਉਹ ਮੈਂ ਤੁਹਾਨੂੰ ਦਿਖਾ ਚਾਹੁੰਦਾ। ਇਹ ਕੰਪਲੇਂਟ ਜਿਹੜਾ ਇੱਕ ਦਿੱਤੀ ਸੀ ਤੇ ਇੱਕ ਇਹਦਾ ਜਿਹੜਾ ਆਰਡਰ ਹੈ ਨੈਸ਼ਨਲ ਕਮਿਸ਼ਨ ਦੇ ਦੁਆਰਾ ਬਲਜੀਤ ਸਿੰਘ ਦੇ ਇੱਕ ਹੱਕ ਦੇ ਵਿੱਚ ਆਇਆ ਸੀ। ਇਹਦੇ ਵਿੱਚ ਬਿਲਕੁਲ ਇੱਕ ਕਮਿਸ਼ਨ ਨੇ ਬਿਲਕੁਲ ਕਲੀਅਰ ਜ਼ਿਕਰ ਕੀਤਾ ਸੀ ਵੀ ਜੋ ਬਲਜੀਤ ਸਿੰਘ ਹੈ ਉਹ ਸ਼ਡਿਊਲ ਕਾਸਟ ਦੇ ਨਾਲ ਜਿਹੜੀ ਹੈਗੀ ਹੈ ਕਾਸਟ ਨਾਲ ਰਿਲੇਟਡ ਕਰਦਾ ਤੇ ਬਹੁਤ ਸੀਆਂ ਉਹਦੀਆਂ ਕਰੁਐਲਟੀਜ਼ ਜਿਹੜੀਆਂ ਉਹਦੇ ਉੱਪਰ ਹੋਈਆਂ ਨੇ, ਅੱਤਿਆਚਾਰ ਉਹਦੇ ਉੱਪਰ ਫੌਜੀ ਦੇ ਉੱਪਰ ਹੋਇਆ। ਤੇ ਮਲੇਰਕੋਟਲੇ ਦੀ ਪੁਲਿਸ, ਖਾਸ ਕਰਕੇ ਪੀ ਐਸ ਸਦਰ ਅਹਿਮਦਗੜ੍ਹ ਦੇ ਵਿੱਚ ਜੋ ਮਲੇਰਕੋਟਲਾ ਵੱਲੋਂ ਦੋ ਫਾਲਸ ਐਫ I R register ਹੋਈਆਂ ਸੀ, ਉਹ ਬਿਲਕੁਲ ਐਵੀਡੈਂਸ ਦੇ ਬੇਸ ਤੇ ਪਾਇਆ ਗਿਆ ਸੀ ਕਮਿਸ਼ਨ ਵੱਲੋਂ ਵੀ ਇਹ ਪਰਚਾ ਝੂਠਾ ਹੈ ਤੇ ਬਲਜੀਤ ਸਿੰਘ ਇਹਦੇ ਵਿੱਚ ਫਾਲਸਲੀ ਜਿਹੜਾ ਹੈਗਾ ਇੰਪਲੀਕੇਟਡ ਕੀਤਾ ਗਿਆ ਸੀ। ਤੇ ਕਮਿਸ਼ਨ ਨੇ ਇਹ ਵੀ ਗੱਲ ਕਹੀ ਸੀ ਐਸ ਪੀ ਮਲੇਰਕੋਟਲਾ ਨੂੰ ਵੀ ਜਿਹੜੇ ਪੁਲਿਸ ਵਾਲਿਆਂ ਨੇ ਪਰਚਾ ਝੂਠਾ ਕੱਟਿਆ ਤਾਂ ਉਹਨਾਂ ਦੇ ਖਿਲਾਫ ਐਫ ਆਈ ਆਰ ਰਜਿਸਟਰ ਕਰਕੇ ਮੈਨੂੰ ਮਹੀਨੇ ਦੇ ਵਿੱਚ ਰਿਪੋਰਟ ਦਿੱਤੀ ਜਾਵੇ। ਤੇ ਜਿਹੜਾ ਇਹ ਲੈਟਰ ਸੀ, ਇਹਦੇ ਉੱਪਰ ਐਸ ਐਸ ਪੀ ਨੇ ਕੋਈ ਵੀ ਮਲੇਰਕੋਟਲਾ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਬਲਜੀਤ ਸਿੰਘ ਨੇ ਇੱਕ ਹੋਰ ਜਿਹੜੀ ਹੈਗੀ ਸੀ ਕੰਪਲੇਂਟ ਨੈਸ਼ਨਲ ਕਮਿਸ਼ਨ ਨੂੰ ਦਿੱਤੀ ਵੀ ਮੈਨੂੰ ਮੇਰੀ ਜਾਨ ਦਾ ਖਤਰਾ ਹੈ ਪੰਜਾਬ ਪੁਲਿਸ ਦੇ ਵੱਲੋਂ, ਖਾਸ ਕਰਕੇ ਮਲੇਰਕੋਟਲਾ ਪੁਲਿਸ ਦੇ ਵੱਲੋਂ। ਇਹਦੇ ਵਿੱਚ ਕਮਿਸ਼ਨ ਨੇ ਜਿਹੜਾ ਹੈਗਾ ਸੀ ਡੀ ਜੀ ਪੀ ਨੂੰ ਹੁਕਮ ਦਿੱਤਾ ਸੀ ਵੀ ਤੁਸੀਂ ਜਿਹੜੀ ਇਹਦੀ ਸ਼ਿਕਾਇਤ ਹੈ ਉਹਨੂੰ ਮੱਦੇਨਜ਼ਰ ਦੇਖ ਕੇ ਵੀ ਜੋ ਵੀ ਇਹਦਾ ਹਿੱਲਾ ਹੁੰਦਾ ਇਹਨੂੰ ਹੱਲ ਕੱਢੋ ਤੁਸੀਂ, ਤੇ ਜੋ ਵੀ ਇਹਦੇ ਉੱਤੇ ਅਟੈਕ ਪੁਲਿਸ ਕਰ ਰਹੀ ਹੈ ਉਹਨੂੰ ਰੋਕਿਆ ਜਾਵੇ। ਹੁਣ ਆਪਾਂ ਜਿਹੜਾ ਮੇਨ ਮੁੱਦੇ ਦੇ ਉੱਤੇ ਆਉਣੇ ਆ, ਜਿਹੜਾ ਹੁਣ ਇਹਨਾਂ ਨੇ ਇੱਕ ਹੋਰ ਜਿਹੜਾ ਤੀਜਾ ਪਰਚਾ ਫੌਜੀ ਦੇ ਉੱਪਰ ਲੇਟੈਸਟ ਜਿਹੜਾ ਦਰਜ ਕੀਤਾ ਹੈ, ਪਰਚਾ ਨੰਬਰ ਹੈਗਾ ਪਚਾਸੀ, ਐਫ ਆਈ ਆਰ ਦੀ ਜਿਹੜੀ ਡੇਟ ਹੈਗੀ ਅਠਾਈ ਛੇ ਪੱਚੀ, ਉਹ ਤੁਹਾਨੂੰ ਮੈਂ ਦਿਖਾ ਦੇ ਦਿੰਦਾ। ਇਹ ਪੀ ਐਸ ਸਦਰ ਅਹਿਮਦਗੜ੍ਹ ਦੇ ਵਿੱਚ ਹੋਈ ਹੈ। ਇਹਦੇ ਵਿੱਚ ਬੜੀ ਹੀ ਸੰਗੀਨ ਜਿਹੜੇ ਅਪਰਾਧ ਲਾਏ ਨੇ, ਇੱਕ ਸੌ ਨੌ ਅਟੈਂਪਟ ਟੂ ਮਰਡਰ, ਜੋ ਪਹਿਲਾਂ ਆਈ ਪੀ ਸੀ ਦੇ ਵਿੱਚ ਤਿੰਨ ਸੌ ਸੱਤ ਹੁੰਦਾ ਸੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਚੁਹੱਤਰ ਤੇ ਛਿਹੱਤਰ, ਚੁਹੱਤਰ ਛਿਹੱਤਰ ਦੇ ਵਿੱਚ ਜੇ ਕਿੰਨੇ ਕਿਸੇ ਲੜਕੀ ਦੀ ਆਪਾਂ ਅਪਮਾਨਤਾ ਕਰਦੇ ਹਾਂ, ਉਹਦੀ ਇੱਜ਼ਤ ਨੂੰ ਹੱਥ ਪਾਉਂਦੇ ਹਾਂ, ਉਹਦਾ ਵੀ ਇਹਦੇ ਵਿੱਚ ਇਲਜ਼ਾਮ ਬਲਜੀਤ ਸਿੰਘ ਫੌਜੀ ਦੇ ਉੱਪਰ ਇਹਨਾਂ ਨੇ ਸਦਰ ਅਹਿਮਦਗੜ੍ਹ ਪੁਲਿਸ ਨੇ ਮੜ੍ਹਿਆ। ਇੱਕ ਸੌ ਬੱਤੀ, ਦੋ ਸੌ ਇੱਕੀ, ਇੱਕ ਸੌ ਇੱਕੀ ਇੱਕ, ਤਿੰਨ ਸੌ ਇਕਵੰਜਾ ਤਿੰਨ, ਇੱਕ ਸੌ ਨੱਬੇ ਤਿੰਨ, ਇੱਕ ਸੌ ਨੱਬੇ ਵੀ ਪੁਲਿਸ ਦੇ ਕੰਮ ਦੇ ਵਿੱਚ ਬਾਧਾ ਬੀ ਐਨ ਐਸ ਦੇ ਵਿੱਚ ਜਿਹੜਾ ਇਹ ਪਰਚਾ ਇਹਨਾਂ ਨੇ ਰਜਿਸਟਰ ਕੀਤਾ ਗਿਆ। ਹੁਣ ਮੇਨ ਜਿਹੜੀ ਚੀਜ਼ ਆਪਾਂ ਕਹਿੰਦੇ ਹਾਂ ਵੀ ਪੁਲਿਸ ਨੇ ਆਪਣੀ ਗੁੰਡਾਗਰਦੀ ਜਿਹੜੀ ਹੈਗੀ ਹੈ ਦਿਨੋਂ ਦਿਨ ਜਿਹੜੀ ਵੱਧਦੀ ਆ ਰਹੀ ਹੈ, ਕਿਵੇਂ ਵਰਤੀ, ਹੁਣ ਤੁਹਾਨੂੰ ਮੈਂ ਥੋੜ੍ਹਾ ਜਿਹਾ ਐਫ ਆਈ ਆਰ ਦੇ ਜਿਹੜੇ ਫੈਕਟਸ ਨੇ ਉਹਨੂੰ ਆਪਾਂ ਡਿਸਕ੍ਰਾਈਬ ਕਰਦੇ ਹਾਂ। ਇਹਨਾਂ ਨੇ ਐਫ I R ਵਿੱਚ ਲਿਖਿਆ, ਡਰਾਈਵਰ ਐਸ ਸੀ ਨਵਨੀਤ ਸਿੰਘ ਬਿਆਲੀ ਪੈਂਹਠ ਸਮੇਤ ਲੈਪਟਾਪ, ਪ੍ਰਿੰਟਰ ਵਗੈਰਾ ਹਮਰਾਹ ਲੇਕਰ ਥਾਣਾ ਹਜਾ ਦੀ ਹਦੂਦ ਅੰਦਰ ਪੈਂਦੇ ਰੇਲਵੇ ਸਟੇਸ਼ਨ ਪਰ ਕਾਰਡਨ ਐਂਡ ਸਰਚ ਆਪਰੇਸ਼ਨ ਕਰਨ ਸੰਬੰਧੀ ਰੋਹੜੀ ਦਾ ਰਵਾਨਾ ਹੋਇਆ ਸੀ ਤਾਂ ਮਾਨ ਐਸ ਐਚ ਓ ਸਮੇਤ ਪੁਲਿਸ ਪਾਰਟੀ ਦੇ ਪਿੰਡ ਜੰਡਾਲੀ ਕਲਾਂ ਤੋਂ ਥੋੜ੍ਹਾ ਪਿੱਛੇ ਪੁੱਜਾ ਤਾਂ ਵਕਤ ਕਰੀਬ ਗਿਆਰਾਂ ਏ ਗਿਆਰਾਂ ਵੀਹ ਏ ਐਮ ਦਾ ਹੋਵੇਗਾ, ਤਾਂ ਰਸਤੇ ਵਿੱਚ ਸੜਕ ਕਿਨਾਰੇ ਇੱਕ ਮੋਨੇ ਵਿਅਕਤੀ ਨੇ ਪੁਲਿਸ ਪਾਰਟੀ ਦੀ ਗੱਡੀ ਦੇ ਇੱਕਦਮ ਆਕਰ ਪੁਲਿਸ ਪਾਰਟੀ ਦੀ ਗੱਡੀ ਨੂੰ ਰੋਕ ਲਿਆ ਤੇ ਫਿਰ ਪੁਲਿਸ ਪਾਰਟੀ ਨੂੰ ਉੱਚੀ ਉੱਚੀ ਗਾਲਾਂ ਗਲੋਚ ਕਰਨ ਲੱਗਾ ਤੇ ਕਹਿਣ ਲੱਗਾ ਕਿ ਤੁਸੀਂ ਅੱਜ ਤੱਕ ਮੇਰੀਆਂ ਦਿੱਤੀਆਂ ਦਰਖਾਸਤਾਂ ਸੰਬੰਧੀ ਬਣਦੀ ਕਾਰਵਾਈ ਕਿਉਂ ਅਮਲ ਵਿੱਚ ਨਹੀਂ ਲਿਆਂਦੀ। ਪਰ ਜਦੋਂ ਐਸ ਐਚ ਓ ਨੇ ਸਮੇਤ ਪੁਲਿਸ ਪਾਰਟੀ ਦੀ ਗੱਡੀ ਵਿੱਚੋਂ ਬਾਹਰ ਨਿਕਲ ਕਰ ਉਕਤ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਕਹਿੰਦੀ ਇਹ ਬੰਦਾ ਭੱਜ ਗਿਆ। ਤਾਂ ਫਿਰ ਇੱਕ ਨਰੰਗ ਸਿੰਘ ਮੁਲਾਜ਼ਮ ਹੈ, ਉਹਨੇ ਕਿਹਾ ਵੀ ਭਾਈ ਇਹ ਤਾਂ ਬਲਜੀਤ ਸਿੰਘ ਹੈ ਵੀ ਇਹ ਜੰਡਾਲੀ ਕਲਾਂ ਰਹਿੰਦਾ, ਵੀ ਆਪਾਂ ਇਹਦੇ ਘਰੇ ਚੱਲੀਏ। ਹੁਣ ਮੇਨ ਮੇਨ ਜਿਹੜਾ ਮੇਨ ਚੀਜ਼ ਫੈਕਟ ਸਭ ਤੋਂ ਪਹਿਲਾਂ ਕਲੀਅਰ ਕਰਦਾ, ਪੁਲਿਸ ਕਹਿੰਦੀ ਇਹ ਗਿਆਰਾਂ ਵੱਜ ਕੇ ਵੀਹ ਮਿੰਟ 'ਤੇ ਜਿਹੜਾ ਬੰਦਾ ਸਾਡੇ ਲਵੇ ਪਹੁੰਚਿਆ, ਪਰ ਸਾਡੇ ਲਵੇ ਇੱਕ ਉਕਤਾ ਸਵੀਟ ਸੀ ਸੀ ਟੀ ਵੀ ਕੈਮਰੇ ਦੀ ਜਿਹੜੀ ਰਿਕਾਰਡਿੰਗ ਹੈ, ਜਿਹੜੀ ਪੁਲਿਸ ਹੈ ਦਸ ਵੱਜ ਕੇ ਪੰਤਾਲੀ ਮਿੰਟ 'ਤੇ ਬਲਜੀਤ ਸਿੰਘ ਦੇ ਘਰੇ ਆਉਂਦੀ ਹੈ। ਉਸ ਤੋਂ ਬਾਅਦ ਜਦੋਂ ਉਹ ਘਰੇ ਆਉਂਦੀ ਹੈ, ਲਾਈਟ ਚਲੀ ਜਾਂਦੀ ਹੈ। ਦਸ ਅਠਵੰਜਾ ਦੇ ਵਿੱਚ ਜਾ ਕੇ ਜਦੋਂ ਲਾਈਟ ਉੱਥੇ ਆਉਂਦੀ ਹੈ, ਉਹ ਇੱਕ ਪਰਮਾਤਮਾ ਦੀ ਕਿਰਪਾ ਕਹਿੰਦੀ ਵੀ ਸੀਸੀਟੀਵੀ ਜੋ ਚੱਲਦਾ ਸੀ ਉਹਦੇ ਵਿੱਚੋਂ ਕੈਪਚਰ ਹੋ ਜਾਂਦੇ ਨੇ। ਤੇ ਗਿਆਰਾਂ ਵੱਜ ਕੇ ਛੇ ਮਿੰਟ ਤੇ ਉਹ ਸਾਰਾ ਕੰਮ ਕਰਕੇ ਕੁੱਟ ਮਾਰ ਕੇ ਬਲਜੀਤ ਸਿੰਘ ਨੂੰ ਬਲਜੀਤ ਸਿੰਘ ਨੂੰ ਗੱਡੀ ਦੇ ਵਿੱਚ ਪਾ ਕੇ ਉਹ ਇੱਥੋਂ ਲੈ ਜਾਂਦੇ ਨੇ। ਪਰ ਉਲਟਾ ਪੁਲਿਸ ਝੂਠ ਬੋਲ ਰਹੀ, ਗਿਆਰਾਂ ਵੱਜ ਕੇ ਬਲਜੀਤ ਸਿੰਘ ਉਹਨਾਂ ਨੂੰ ਪਹਿਲਾਂ ਮਿਲਿਆ। ਉਸ ਤੋਂ ਬਾਅਦ ਗਾਲੀ ਗਲੋਚ ਕਰਦੇ ਤੋਂ ਭੱਜ ਗਿਆ। ਫਿਰ ਨਰੰਗ ਸਿੰਘ ਨੇ ਅ, ਪਤੇ ਬਾਰੇ ਦੱਸਿਆ ਤਾਂ ਬਲਜੀਤ ਸਿੰਘ ਉਰਫ ਫੌਜੀ ਲਾਲ ਸਿੰਘ ਜੰਡਾਲੀ ਕਲਾਂ ਦੇ ਪਿੰਡ ਜੰਡਾਲੀ ਕਲਾਂ ਗੁਰਦੁਆਰਾ ਸਾਹਿਬ ਪਾਸ ਹੈ। ਇਸ ਪਰ ਪੁਲਿਸ ਪਾਰਟੀ ਗ੍ਰਿਫਤਾਰ ਕਰਨ ਸੰਬੰਧੀ ਬਲਜੀਤ ਸਿੰਘ ਦੇ ਘਰ ਅ, ਗਏ ਤੇ ਚਾਰ ਪੰਜ ਹੋਰ ਨਾਮਾਲੂਮ ਵਿਅਕਤੀ ਖੜੇ ਦਿਖੇ ਤੇ ਪੁਲਿਸ ਪਾਰਟੀ ਨੂੰ ਦੇਖਦੇ ਦੁਬਾਰਾ ਆਪਣੇ ਭਰਾਵਾਂ, ਪਿਤਾ ਤੇ ਚਾਰ ਪੰਜ ਬੰਦਿਆਂ ਨੇ ਪੁਲਿਸ ਪਾਰਟੀ ਨੂੰ ਗਾਲੀ ਗਲੋਚ ਸ਼ੁਰੂ ਕੀਤੀ ਤੇ ਪੁਲਿਸ ਪਾਰਟੀ ਨੇ ਮੌਕਾ ਪਰ ਕਾਬੂ ਕਰਨ ਦੀ ਕੋਸ਼ਿਸ਼ ਕੀਤਾ। ਬਲਜੀਤ ਸਿੰਘ ਤਾਂ ਉਸਦਾ ਭਰਾ ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਪਿਤਾ ਲਾਲ ਸਿੰਘ ਨੇ ਸਾਨੂੰ ਕੁੱਟਮਾਰ ਕਰਨ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਤੇ ਉਸ ਤੋਂ ਬਾਅਦ ਜਿਹੜਾ ਸਭ ਤੋਂ ਮੇਨ ਗੰਦਾ ਇੱਕ ਐਲੀਗੇਸ਼ਨ ਪੰਜਾਬ ਪੁਲਿਸ ਨੇ ਆਪਦੀ ਮਹਿਲਾ ਕਨਸਟੇਬਲ ਨੂੰ ਅੱਗੇ ਕਰਕੇ ਫੌਜੀ ਦੇ ਉੱਪਰ ਲਾਇਆ, ਜੋ ਦੇਸ਼ ਦੀ ਇੱਕ ਸੇਵਾ ਕਰਨ ਵਾਲਾ ਬੰਦਾ ਹੈ। ਉਹਦੇ ਵਿੱਚ ਕੀ ਕਹਿੰਦਾ ਪੰਜਾਬ ਪੁਲਿਸ, ਜਿਨ੍ਹਾਂ ਨੇ ਪੁਲਿਸ ਪਾਰਟੀ ਨਾਲ ਹੱਥੋਂ ਪਾਈ ਕਰਦੇ ਸਮੇਂ ਪੁਲਿਸ ਪਾਰਟੀ ਦੀ ਲੇਡੀ ਮੁਲਾਜ਼ਮ ਐਲਸੀਸੀਟੀ ਮਨਜਿੰਦਰ ਕੌਰ ਦੀ ਕੁੱਟਮਾਰ ਕਰਕੇ ਉਹਨਾਂ ਦੇ ਪਹਿਨੇ ਹੋਏ ਸਿਵਲ ਸੂਟ ਦੀ ਕਮੀਜ਼ ਨੂੰ ਅੱਗੋਂ ਗਲ ਪਾੜ ਦਿੱਤਾ, ਜਿਸ ਕਾਰਨ ਮਨਜਿੰਦਰ ਸਿੰਘ ਮਨਜਿੰਦਰ ਕੌਰ ਸੋਰੀ ਦੋ ਪ੍ਰਾਈਵੇਟ ਅੰਗ ਦਿਖਾਈ ਦੇਣ ਲੱਗੇ ਤੇ ਨਰੰਗ ਸਿੰਘ ਹੋਏ ਅਤੇ ਨਰੰਗ ਸਿੰਘ ਦੇ ਸੱਟਾਂ ਜ਼ਿਆਦਾ ਲੱਗਣ ਕਾਰਨ ਖੂਨ ਜ਼ਿਆਦਾ ਨਿਕਲਣ ਲੱਗੇ। ਹੁਣ ਜਿਹੜੀ ਇਹ ਮਨਜਿੰਦਰ ਕੌਰ ਦੀ ਗੱਲ ਕੀਤੀ ਗਈ ਹੈ, I have a lot of evidence. ਇੱਕ ਸਾਡੇ ਲਵੇ ਵੀਡੀਓ ਜੋ ਦਸ ਵੱਜ ਕੇ ਸਤਵੰਜਾ ਮਿੰਟ ਤੇ ਕੈਪਚਰ ਹੋਈ ਹੈ, ਜਿਹਦੇ ਵਿੱਚ ਜਿਹੜੀ ਮਹਿਲਾ ਕਨਸਟੇਬਲ ਹੈ ਬਿਲਕੁਲ ਸਹੀ ਖੜੀ ਹੈ, ਉਹਦਾ ਕੋਈ ਵੀ ਕੱਪੜਾ ਨਹੀਂ ਪਾੜਿਆ ਗਿਆ, ਉਹਦਾ ਕੋਈ ਵੀ ਪ੍ਰਾਈਵੇਟ ਜੋ ਇੱਕ ਐਫ ਆਈ ਆਰ ਦੇ ਵਿੱਚ। ਇਸ ਪੰਜਾਬ ਪੁਲਿਸ ਨੂੰ ਇੰਨੀ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਆਪਣੀ ਮਹਿਲਾ ਕਨਸਟੇਬਲ ਨੂੰ ਵੀ ਤੁਸੀਂ ਉਹਦੀ ਡਿਗਨਿਟੀ ਨੂੰ ਖਰਾਬ ਕਰ ਰਹੇ ਹੋ, ਜੋ ਫੌਜੀ ਨੂੰ ਤਾਂ ਦੋ ਬਹੁਤ ਦੂਰ ਦੀ ਗੱਲ ਹੈ ਵੀ ਕਰਨ ਦੀ। ਇੱਕ ਸਾਡੇ ਕੋਲ ਪੂਰੀ ਦਸ ਵੱਜ ਕੇ ਸਤਵੰਜਾ ਮਿੰਟ ਦੀ ਇੱਕ ਐਵੀਡੈਂਸ, ਪੰਦਰਾਂ ਸੈਕਿੰਡ ਦੀ ਜਿਹੜੀ ਇੱਕ ਵੀਡੀਓ ਬਣੀ ਹੋਈ ਹੈ, ਤੁਸੀਂ ਉਹ ਮੈਂ ਤੁਹਾਨੂੰ ਐਵੀਡੈਂਸ ਵੀ ਪੇਸ਼ ਕਰਾਂਗਾ, ਜਿਹਦੇ ਵਿੱਚ ਮਹਿਲਾ ਕਨਸਟੇਬਲ ਦਾ ਨਾ ਕੋਈ ਕੱਪੜਾ ਪਾੜਿਆ, ਨਾ ਉਹਨੂੰ ਕੋਈ ਟੱਚ ਕੀਤਾ ਹੈ। ਤੇ ਦੂਜੀ ਗੱਲ ਇਹ ਕਹਿੰਦੇ ਨੇ ਵੀ ਸਾਨੂੰ ਇੱਕ ਤੇਜ਼ ਹਥਿਆਰਾਂ ਨਾਲ ਸਾਡੇ ਜਿਹੜਾ ਇੱਕ ਅਟੈਕ ਕੀਤਾ ਗਿਆ ਫੌਜੀ ਦੇ ਵੱਲੋਂ, ਫੌਜੀ ਦੇ ਪਰਿਵਾਰ ਵੱਲੋਂ। ਹੁਣ ਇਹਨਾਂ ਨੇ ਇੱਕ ਮੈਡੀਕਲ ਵੀ ਬੜੇ ਝੂਠੇ ਦਿਖਾਏ। ਮਨਜਿੰਦਰ ਤੇ ਐਮ ਐਲ ਆਰ ਕਟਾ ਦਿੱਤੀ ਇਹਨਾਂ ਨੇ, ਦੋ ਸੱਟਾਂ ਲੱਗੀਆਂ, ਜਿਹਦੇ ਵਿੱਚ ਕੁਝ ਸੱਟਾਂ ਇੱਕ ਸਰਜਨ ਓਪੀਨੀਅਨ ਲਈ ਰੱਖ ਦਿੱਤੀ ਸੀ ਤੇ ਇੱਕ ਦੋ ਚਾਰ ਸੱਟਾਂ ਬਲੰਟ ਲਿਖਤੀਆਂ ਤੇ ਤਿੰਨ ਸੱਟਾਂ ਸ਼ਾਰਪ। ਤੇ ਨਰੰਗ ਸਿੰਘ ਦੇ ਵੀ ਇੱਦਾਂ ਇਹਨਾਂ ਨੇ ਇੱਕ ਐਮ ਐਲ ਆਰ ਕੱਟੀ ਹੈ, ਉਹਦੇ ਵਿੱਚ ਵੀ ਸੱਟਾਂ ਦਿਖਾਤੀਆਂ। ਸਾਡੇ ਕੋਲ ਜੋ ਇੱਕ ਐਵੀਡੈਂਸ ਹੈਗੇ ਨੇ ਜੋ ਡੀ ਵੀ ਆਰ ਦੇ ਵਿੱਚ ਮਿਲੇ ਨੇ, ਨਾ ਤਾਂ ਕਿਸੇ ਦੇ ਲਵੇ ਫੌਜੀ ਦੇ ਫੌਜੀ ਦੇ ਪਰਿਵਾਰ ਲਵੇ ਕੋਈ ਹਥਿਆਰ ਨਹੀਂ ਹੈਗਾ, ਕੋਈ ਮਹਿਲਾ ਦੇ ਕੱਪੜੇ ਨਹੀਂ ਪਾੜੇ ਹੋਏ। ਸਾਰੀ ਜਿਹੜੀ ਪੂਰੀ ਸਟੋਰੀ ਜਿਹੜੀ ਹੈਗੀ ਇਸ ਐਫ ਆਈ ਆਰ ਦੇ ਵਿੱਚ ਬਿਲਕੁਲ ਝੂਠੀ ਕੀਤੀ ਹੈ, ਜੋ ਐਵੀਡੈਂਸ ਦੇ ਬਿਲਕੁਲ ਇੱਕ ਖਿਲਾਫ ਜਾਂਦੀ ਹੈ। ਤੇ ਸ਼ਰੇਆਮ ਜਿਹੜੀ ਇੱਕ ਗੁੰਡਾਗਰਦੀ ਜਿਹੜੀ ਦਿਸ ਰਹੀ ਹੈ ਪੁਲਿਸ ਦੀ, ਉਹ ਬਿਲਕੁਲ ਇੱਕ ਸਾਹਮਣੇ ਆ ਰਹੀ ਹੈ। ਤੇ ਸਭ ਤੋਂ ਇੱਕ ਮੇਨ ਫੈਕਟਰ ਹੋਰ ਇਹਦੇ ਵਿੱਚ ਮੈਂ ਗੱਲ ਕਰੂੰਗਾ, ਇਹਦੇ ਵਿੱਚ ਇੱਕ ਐਸ ਪੀ ਰਾਜਨ ਸ਼ਰਮਾ ਦਾ ਇੱਕ ਜ਼ਿਕਰ ਮੈਂ ਪਹਿਲਾਂ ਵੀ ਬਲਜੀਤ ਸਿੰਘ ਵੱਲੋਂ ਸੁਣਿਆ ਸੀ।
ਐਸਪੀ ਰਾਜਨ ਸ਼ਰਮਾ ਦਾ ਇਸ ਐਫ ਆਈ ਆਰ ਦੇ ਵਿੱਚ ਕੋਈ ਜ਼ਿਕਰ ਨਹੀਂ ਹੈਗਾ ਕਿਤੇ ਵੀ। ਐਸਐਚਓ ਸਦਰ ਅਹਿਮਦਗੜ੍ਹ ਦਾ ਇਹ ਨਹੀਂ ਕਹਿ ਰਿਹਾ ਵੀ ਸਾਡੇ ਨਾਲ ਗਿਆ, ਪਰ ਵੀਡੀਓ ਦੇ ਵਿੱਚ ਇੱਕ ਪ੍ਰਸ਼ਨ ਚਿੰਨ੍ਹ, ਮੈਂ ਇੱਕ ਸਵਾਲ ਖੜਾ ਕਰਨਾ ਚਾਹੁੰਦਾ ਵੀ ਐਡਾ ਵੱਡਾ ਮੁਲਾਜ਼ਮ ਹੋਵੇ ਪੰਜਾਬ ਪੁਲਿਸ ਦਾ, ਜੋ ਹੁਣ ਮੇਰੇ ਖਿਆਲ ਦੇ ਵਿੱਚ ਸ਼ਾਇਦ ਐਸਪੀ ਪ੍ਰਮੋਟ ਹੋਏ ਨੇ ਉਹ, ਤਾਂ ਉਹ ਉੱਥੇ ਔਨ the spot occurrence ਦੇ ਉੱਪਰ ਕਰ ਕੀ ਰਿਹਾ ਬੰਦਾ ਉੱਥੇ ਉਹ? ਕੀ ਇਹ ਜਿਹੜਾ ਵਾਕਾ ਹੋਇਆ ਇਹ ਐਸਪੀ ਉਹਦੀ ਸ਼ਹਿ ਤੇ ਹੋਇਆ ਕਿ ਉਹਦੀ ਇੰਟਾਂਸ ਦੇ ਉੱਤੇ ਹੋਇਆ ਕਿ ਬਲਜੀਤ ਸਿੰਘ ਨੇ ਜੋ ਇਹਨਾਂ ਦੇ ਖਿਲਾਫ, ਜੋ ਐਸਐਸਪੀ ਮਲੇਰਕੋਟਲਾ ਦੇ ਖਿਲਾਫ ਇਸਤਗਾਸੇ ਫਾਈਲ ਦੇ ਵਿੱਚ ਨੌ ਕੇਸ ਫਾਈਲ ਕੀਤੇ ਨੇ ਮਲੇਰਕੋਟਲਾ ਕੋਰਟ ਦੇ ਵਿੱਚ ਇਹ ਐਫ ਆਈ ਆਰ ਹੋਣ ਤੋਂ ਪਹਿਲਾਂ, ਤਾਂ ਬਲਜੀਤ ਸਿੰਘ ਨੂੰ ਵਾਰ-ਵਾਰ ਪ੍ਰੈਸ਼ਰ ਕਰੀਏ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਵੀ ਤੁਸੀਂ ਇਹ ਕਾਨਫਰੰਸ ਨਾ ਕਰਨ ਦਾ ਇਹ ਦਿੱਕਤ ਸੀ, ਕਿਉਂਕਿ ਮੈਂ ਆਲਰੇਡੀ ਜਿਹੜੀ ਮੇਰੀ ਪ੍ਰੈਕਟਿਸ ਆ ਉਹ ਪਟਿਆਲੇ ਤੇ ਆਪਣੀ ਹਾਈ ਕੋਰਟ ਦੇ ਵਿੱਚ ਚੱਲਦੀ ਹੈ ਤੇ ਮੈਨੂੰ ਸਮੇਂ ਦੀ ਘਾਟ ਹੋਣ ਕਰਕੇ, ਕਿਉਂਕਿ ਮੇਰੇ ਕੇਸ ਚੱਲਦੇ ਸੀ, ਉਸ ਕਰਕੇ ਜਿਹੜੀ ਮੈਂ ਕਾਨਫਰੰਸ ਹੈ ਉਹ ਅੱਜ ਮੈਂ ਪਟਿਆਲੇ ਦੇ ਵਿੱਚ ਰੱਖੀ ਹੈ। ਤੇ ਦੂਜੀ ਗੱਲ ਇਹ ਮੇਨ ਇਹ ਗੱਲ ਸੀ ਵੀ ਸਾਨੂੰ ਦੇਖੋ, ਜਿਵੇਂ ਹੁਣ ਹੁਣ ਅਸੀਂ ਵੀ ਜੇ ਕੁਝ ਕਰ ਰਹੇ ਹਾਂ, ਲੋਕਾਂ ਦੇ ਜਸਟਿਸ ਲਈ ਸਵਾਲ ਉਠਾ ਰਹੇ ਹਾਂ, ਤਾਂ ਕੱਲ੍ਹ ਨੂੰ ਲੋਕਲ ਏਰੀਆ ਦੇ ਵਿੱਚ ਜਾ ਕੇ ਅਸੀਂ ਖੁਦ ਵਕੀਲ ਹੁੰਦੇ ਹੋਏ ਸਾਡੇ ਉੱਤੇ ਵੀ ਇਸ ਚੀਜ਼ ਦੇ ਉੱਤੇ ਅਟੈਕ ਹੋ ਸਕਦੇ ਨੇ। ਅੱਜ ਨਾਰਮਲ ਬੰਦਾ ਇੱਥੇ ਸੇਫ ਨਹੀਂ ਹੈਗਾ, ਤਾਂ ਕੱਲ੍ਹ ਨੂੰ ਸਾਨੂੰ ਵੀ ਲੱਗਦਾ ਵੀ ਐਡਾ ਵੱਡਾ ਆਫੀਸਰ ਆ ਕੇ ਸਾਨੂੰ ਵੀ ਸਾਡੇ ਤੇ ਝੂਠੇ ਕੇਸ ਪਾ ਸਕਦੇ ਨੇ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਸਾਡੇ ਕੰਮਕਾਰ ਦੇ ਤੇ ਡੈਫੀਨੇਟਲੀ ਇਸ ਚੀਜ਼ ਨੂੰ ਕੰਸੀਡਰ ਕਰਦੇ ਹੋਏ ਜਿਹੜੀ ਕਾਨਫਰੰਸ ਆ ਉਹ ਅੱਜ ਪਟਿਆਲੇ ਦੇ ਵਿੱਚ ਰੱਖੀ ਹੈ।
ਜਿਹੜੇ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਹੈ ਜਾਂ ਤੁਹਾਡੇ ਕੋਲ ਐਵੀਡੈਂਸ ਨੇ, ਤੁਸੀਂ ਕੋਰਟ 'ਚ ਵੀ ਪੇਸ਼ ਕੀਤੇ ਜੀ?
ਹਾਂਜੀ, ਅਸੀਂ ਉਹ ਕੋਰਟ ਦੇ ਵਿੱਚ ਹੁਣ ਅਸੀਂ ਫਸਟ ਪਹਿਲਾਂ ਜਿਹੜਾ ਕੇਸ ਫਾਈਲ ਕਰ ਰਹੇ ਹਾਂ ਆਪਣਾ ਮੈਜਿਸਟਰੇਟ ਕੋਰਟ ਮਲੇਰਕੋਟਲਾ ਦੇ ਵਿੱਚ ਵੀ, ਜੋ ਬਲਜੀਤ ਸਿੰਘ ਦੇ ਵਿੱਚ ਬਲਜੀਤ ਸਿੰਘ ਦੇ ਸਵਾਲ ਦੱਸਿਆ ਵੀ ਸੀ ਏ ਸਟਾਫ ਦੇ ਵੱਲੋਂ ਮਾਰਕੁੱਟ ਹੋਈ ਹੈ, ਜੋ ਇੰਜਰੀ ਆਈ ਹੈ ਉਹਦਾ ਮੈਡੀਕਲ ਦੇ ਲਈ ਕਰਨੇ ਹੈ, ਅਤੇ ਅਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਕੁਐਸ਼ਨਿੰਗ ਦੇ ਵਿੱਚ ਵੀ ਜਾ ਰਹੇ ਹਾਂ ਤੇ ਖਿਲਾਫ ਲੀਗਲ ਐਕਸ਼ਨ ਉਸ ਐਵੀਡੈਂਸ ਨੂੰ ਪੇਸ਼ ਅਸੀਂ ਕਰਨ ਦੇ ਲਈ ਜਲਦੀ ਹੀ ਹਾਈ ਕੋਰਟ ਦੇ ਵਿੱਚ ਜਾਵਾਂਗੇ।
ਜਿਹੜਾ ਕਮਿਸ਼ਨ ਵੱਲੋਂ
ਫੌਜੀ ਦੇ ਖਿਲਾਫ ਫੌਜੀ ਦੇ ਖਿਲਾਫ ਪੁਲਿਸ ਇੱਕ ਕਿਸ ਤਰ੍ਹਾਂ ਦੀ ਕੋਈ ਰੰਜਿਸ਼ ਰੱਖ ਰਹੀ ਹੈ, ਕੋਈ ਪੋਲੀਟੀਕਲ ਐਂਗਲ ਹੈ, ਕਿਸ ਕਰਕੇ ਇਸ ਤਰ੍ਹਾਂ?
ਨਹੀਂ, ਪੋਲੀਟੀਕਲ ਐਂਗਲ ਇਹਦੇ ਵਿੱਚ ਕੋਈ ਨਹੀਂ ਸਕਦਾ, ਬਸ ਫੌਜੀ ਦੇ ਖਿਲਾਫ ਸਿਰਫ ਇਹ ਚੀਜ਼ ਹੈ ਵੀ ਫੌਜੀ ਜੋ ਹੈਗਾ ਇੱਕ ਬੜਾ ਹੀ ਹੋਨੈਸਟ ਬੰਦਾ ਬਲਜੀਤ ਸਿੰਘ ਜੋ ਹੈਗਾ, ਤੇ ਜੋ ਉਹਨੂੰ ਕੋਈ ਗਲਤ ਦੀਂਦਾ ਉਹਨੇ ਬੋਲ ਦੇਣਾ ਵੀ ਸਾਡੇ ਨਾਲ ਗਲਤ ਹੋ ਰਿਹਾ, ਬਸ ਉਸ ਚੀਜ਼ ਤੋਂ ਹੀ ਹੋ ਕੇ ਤੇ ਉਹ ਵਾਰ-ਵਾਰ ਇਹ ਪ੍ਰੈਸ਼ਰ ਕਰਦੇ ਨੇ ਵੀ ਆਪਦੀ ਵਾਈਫ ਦੇ ਨਾਲ ਤੂੰ ਡਿਵੋਰਸ ਲੈ, ਵੀ ਸਾਡੇ ਨਾਲ ਜੋ ਸਾਡੇ ਖਿਲਾਫ ਕੇਸ ਤੈਨੇ ਫਾਈਲ ਕੀਤੇ ਹੋਏ ਨੇ, ਸਾਡੇ ਨਾਲ ਤੂੰ ਬਹਿ ਕੇ ਕੰਪਰੋਮਾਈਜ਼ ਕਰ। ਪਰ ਜੋ ਬਲਜੀਤ ਸਿੰਘ ਦੇ ਵਾਰ-ਵਾਰ ਪਹਿਲਾਂ ਵੀ ਦੋ ਐਫ ਆਈ ਆਰ ਦੇ ਰਿਲੇਟਡ ਕੁੱਟਮਾਰ ਕੀਤੀ ਹੈ, ਬਸ ਉਹ ਜਸਟਿਸ ਲੈਣ ਦੇ ਲਈ ਬਲਜੀਤ ਸਿੰਘ ਕਦੇ ਇੱਧਰ ਜਾ ਰਿਹਾ ਹੈ, ਕਦੇ ਉਸ ਕੋਰਟ ਦੇ ਵਿੱਚ ਜਾ ਰਿਹਾ ਹੈ, ਉਹਨਾਂ ਚੀਜ਼ਾਂ ਨੂੰ ਦਵਾਉਣ ਦੇ ਲਈ ਇਹ ਜਿਹੜਾ ਤੀਜਾ ਝੂਠਾ ਪਰਚਾ ਹੈ ਪੁਲਿਸ ਦੇ ਦੁਆਰਾ ਕੀਤਾ ਗਿਆ।
ਜਿਹੜਾ ਕਮਿਸ਼ਨ ਨੇ ਆਰਡਰ ਕੀਤਾ ਹੈ, ਕਿਉਂਕਿ ਕਮਿਸ਼ਨ ਆਰਡਰ ਕਰ ਸਕਦਾ ਹੈ, ਉਹਨਾਂ ਨੇ ਆਰਡਰ ਕੀਤਾ ਹੈ ਤੇ ਉਹ ਆਰਡਰ ਤੇ ਕਾਰਵਾਈ ਨਹੀਂ ਹੋਈ।
ਹਾਂਜੀ ਹਾਂਜੀ ਬਿਲਕੁਲ। ਉਸ ਆਰਡਰ ਦੇ ਉੱਪਰ ਜੀ ਕੋਈ ਕਾਰਵਾਈ ਨਹੀਂ ਹੋਈ। ਉਹਦਾ ਜਿਹੜਾ ਆਰਡਰ ਦਾ ਡੇਟਡ ਹੈ ਨੌ ਇੱਕ ਦੋ ਹਜ਼ਾਰ ਚੌਵੀ ਨੂੰ ਉਹ ਹੋਇਆ ਸੀ ਆਰਡਰ, ਤੇ ਉਹਦੇ ਉੱਪਰ ਵੀ ਐਸਪੀ ਨੇ ਹੁਣ ਜਿਹੜੇ ਸਰੇਆਮ ਕਮਿਸ਼ਨ ਨੇ ਲਿਖ ਰੱਖਿਆ ਵੀ ਤੁਸੀਂ ਜੋ ਪੁਲਿਸ ਵਾਲਿਆਂ ਨੇ ਨਜਾਇਜ਼ ਪਰਚੇ ਕੱਟੇ ਨੇ ਉਹਨਾਂ ਦੇ ਖਿਲਾਫ ਤੁਸੀਂ ਐਕਸ਼ਨ ਲਓ, ਤਾਂ ਐਸਪੀ ਨੂੰ ਜੇ ਅੱਜ ਤੱਕ ਜੇ ਚੀਜ਼ ਹੋਣੀ ਹੁੰਦੀ ਤਾਂ ਹੋ ਜਾਂਦੀ ਸ਼ਾਇਦ, ਜੇ ਅੱਜ ਇਹ ਚੀਜ਼ ਹੋ ਜਾਂਦੀ, ਜੇ ਜਸਟਿਸ ਬਲਜੀਤ ਸਿੰਘ ਨੂੰ ਮਿਲ ਜਾਂਦਾ ਤਾਂ ਜਿਹੜਾ ਇਹ ਤੀਜਾ ਪਰਚਾ ਇਹ ਨਾ ਕਰਦਾ ਜੀ। ਇਹ ਤਾਂ ਇਹੀ ਗੱਲ ਕਹਿ ਸਕਦੇ ਹਾਂ ਆਪਾਂ। ਤੇ ਕਮਿਸ਼ਨ ਨੂੰ ਵੀ ਮੈਂ ਆਪਦੇ ਵੱਲੋਂ ਇੱਕ ਬੇਨਤੀ ਪੱਤਰ ਉਹਨਾਂ ਨੂੰ ਦੋ ਦਿਨ ਪਹਿਲਾਂ ਮੈਂ ਭੇਜਿਆ ਬਾਏ ਕੋਰੀਅਰ ਵੀ ਤੁਸੀਂ ਜਿਹੜਾ ਪਰਚਾ ਤੀਜਾ ਪਰਚਾ ਤੁਹਾਡੇ ਸੰਗੀਨ ਦੇ ਵਿੱਚ ਵੀ ਹੈਗਾ, ਤੁਹਾਡੇ ਲਵੇ ਰਾਈਟ ਵੀ ਹੈਗਾ ਇਸ ਚੀਜ਼ ਦਾ ਵੀ ਇਹ ਜਿਹੜੀ ਪੁਲਿਸ ਆ ਮਲੇਰਕੋਟਲੇ ਦੀ ਗੁੰਡਾਗਰਦੀ ਵੱਧ ਰਹੀ ਹੈ, ਤੁਸੀਂ ਇਸ ਐਫ ਆਈ ਆਰ ਦੇ ਰਿਲੇਟਡ ਕੋਈ ਸੁਓ ਮੋਟੋ ਐਕਸ਼ਨ ਲਵੋ। ਉਹ ਵੀ ਕਮਿਸ਼ਨ ਨੂੰ ਅਸੀਂ ਨੋਟਿਸ ਕੱਢਿਆ ਮੇਰੇ ਵੱਲੋਂ।
ਤੇ ਮਹਿਲਾ ਵੀ ਬਾਤ ਹੋਈ ਹੈ ਜੀ।
ਕੀ ਮੰਗ ਕੀ ਕਰਦੇ?
ਹਾਂ, ਨਹੀਂ, ਮਹਿਲਾ ਦੀ ਜਿਹੜੀ ਇਹਨਾਂ ਦੇ ਵਿੱਚ ਐਫ ਆਈ ਆਰ ਦੇ ਵਿੱਚ ਜਿਹੜੀ ਮਨਜਿੰਦਰ ਕੌਰ ਦੀ ਜਿਹੜੀ ਮੈਂ ਗੱਲ ਕਰਦਾ, ਇਹ ਉਹਦੀ ਹੀ ਗੱਲ ਕਰ ਰਹੇ ਨੇ ਵੀ ਉਹ ਕਹਿੰਦੇ ਆ, ਪੁਲਿਸ ਕਹਿ ਰਹੀ ਹੈ ਵੀ ਇਹਦੇ ਜਿਹੜੇ ਹੈਗੇ ਨੇ ਕੱਪੜੇ ਪਾੜ ਦਿੱਤੇ ਨੇ ਗਲੇ ਕੋਲੋਂ, ਜੋ ਪੁਲਿਸ ਇੱਕ ਐਲੀਗੇਸ਼ਨ ਲਾ ਰਹੀ ਹੈ ਪਰਿਵਾਰ ਦੇ ਉੱਪਰ, ਤੇ ਪ੍ਰਾਈਵੇਟ ਅੰਗ ਦਿਖਾਈ ਦੇਣ ਲੱਗ ਗਏ ਹੁਣ।
ਇੱਕ ਪ੍ਰਕਾਸ਼ਿਤ ਹੋਈ ਹੈ ਜੀ ਖਬਰ ਅੱਜ।
ਹਾਂ, ਇੱਕ ਜਿਹੜੀ ਮਲੇਰਕੋਟਲੇ ਦੀ ਜਿਹੜੀ ਖਬਰ ਹੋਈ ਹੈ ਲੇਟੈਸਟ, ਮਲੇਰਕੋਟਲੇ ਸੀ ਆਈ ਸਟਾਫ ਦੇ ਵਿੱਚ ਇੱਕ ਲੇਡੀ ਨੂੰ ਕੁੱਟਿਆ ਗਿਆ, ਉਹਦੇ ਵਿੱਚ ਵੀ ਇਹਨਾਂ ਨੇ ਜਿਹੜੇ ਹੈਗੇ ਹਾਈ ਕੋਰਟ ਜਾ ਕੇ ਇਹਨਾਂ ਦੇ ਖਿਲਾਫ ਐਕਸ਼ਨ, ਤੇ ਮਾਨਯੋਗ ਹਾਈ ਕੋਰਟ ਨੇ ਇੱਕ ਬਿਲਕੁਲ ਸੰਗੀਨ ਜਿਹੜਾ ਐਕਸ਼ਨ ਲਿਆ ਵੀ ਇਹ ਸਸਪੈਂਡ ਕੀਤੇ ਤੇ ਇਹਨਾਂ ਦੇ ਖਿਲਾਫ ਜਿਹੜੀ ਲੀਗਲੀ ਕਾਰਵਾਈ ਵੀ ਹੋਊਗੀ। ਇਹ ਮਤਲਬ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮਲੇਰਕੋਟਲੇ ਪੁਲਿਸ ਨੇ ਲਾਅ ਤੋਂ ਉੱਪਰ ਜਾ ਕੇ ਨਵੇਂ ਕਾਨੂੰਨ ਜਿਹੜੇ ਬੀ ਐਨ ਐਸ ਜਿਹਦੇ ਵਿੱਚ ਪੁਲਿਸ ਨੂੰ ਵੀ ਬਹੁਤ ਬਾਉਂਡ ਕੀਤਾ ਹੈ, ਉਹਨਾਂ ਨੂੰ ਛੱਡ ਕੇ ਤੁਸੀਂ ਨੋਰਮਲ ਜਿਹੜੇ ਜਸਟਿਸ ਮੰਗਦੇ, ਤੁਸੀਂ ਉਹਨਾਂ ਦੀ ਕੁੱਟਮਾਰ ਕਰਨੀ ਕਿੱਥੋਂ ਸਿੱਖ ਲਈ? ਕਿਹੜਾ ਲਾਅ ਇਹਨਾਂ ਨੂੰ ਅਲਾਉ ਕਰਦਾ ਹੈ? ਕਿਹੜੀ ਪ੍ਰੋਵੀਜ਼ਨ ਬੀ ਐਨ ਐਸ ਦੀ ਬੀ ਐਨ ਐਸ ਦੀ ਇਹਨਾਂ ਨੂੰ ਇੱਕ ਆਜ਼ਾਦੀ ਦੇ ਰਹੀ ਹੈ? ਕਿਹੜਾ ਕਨਸਟੀਟਿਊਸ਼ਨ ਰਾਈਟ ਹੈ ਇਹਨਾਂ ਲਵੇ ਵੀ ਤੁਸੀਂ ਕਿਸੇ ਬੰਦਿਆਂ ਨੂੰ ਧੱਕੇ ਦੇ ਨਾਲ ਮਾਰੋ, ਕੁੱਟੋ ਤੇ ਉਹਨਾਂ ਦੇ ਝੂਠੇ ਪਰਚੇ ਨਜਾਇਜ਼ ਪਾਵੋ? ਤੇ ਇਸ ਪਰਚੇ ਦੇ ਵਿੱਚ ਮੈਂ ਇੱਕ ਹੋਰ ਤੁਹਾਨੂੰ ਬੜੀ ਇੱਕ ਸੋਹਣੀ ਜਿਹੀ ਗੱਲ ਦੱਸਦਾ ਵੀ ਬੜੀ ਪਲੈਨਿੰਗ ਦੇ ਨਾਲ ਹਾਲੇ ਅਸੀਂ ਬਿਜਲੀ ਬੋਰਡ ਦੀ ਇਸ ਪਰਚੇ ਦੇ ਵਿੱਚ ਖਿੱਚਣਾ। ਉਹਦਾ ਕਾਰਨ ਕੀ ਹੈ? ਦਸ ਦਸ ਪੰਤਾਲੀ ਤੇ ਜਦੋਂ ਪੁਲਿਸ ਘਰੇ ਵੜਦੀ ਹੈ, ਲਾਈਟ ਚਲੀ ਜਾਂਦੀ ਹੈ, ਡੀ ਵੀ ਆਰ ਬੰਦ ਹੋ ਜਾਂਦਾ ਹੈ। ਪੁਲਿਸ ਨੂੰ ਪਤਾ ਸੀ ਅਸੀਂ ਦਸ ਪੰਜ ਮਿੰਟ ਦੇ ਵਿੱਚ ਬਲਜੀਤ ਨੂੰ ਗੱਡੀ 'ਚ ਪਾਵਾਂਗੇ, ਚੱਕ ਕੇ ਲੈ ਜਾਵਾਂਗੇ, ਪਰ ਪੁਲਿਸ ਬਦਕਿਸਮਤੀ ਇੰਨੀ ਸੀ ਵੀ ਲਾਈਟ ਦਸ ਵੱਜ ਕੇ ਅਠਵੰਜਾ ਮਿੰਟ ਤੇ ਆ ਜਾਂਦੀ ਹੈ, ਡੀ ਵੀ ਆਰ ਦੇ ਵਿੱਚ ਉਹ ਕੈਦ ਹੋ ਗਈ। ਪੁਲਿਸ ਡੀ ਵੀ ਆਰ ਚੱਕਣ ਦੇ ਲਈ ਘਰੇ ਜਾਂਦੀ ਹੈ ਜੀ, ਉਹਨਾਂ ਦੇ ਘਰੇ ਡੀ ਵੀ ਆਰ ਨਹੀਂ ਹੱਥ ਲੱਗਦਾ ਕਿ ਟੀ ਵੀ ਦਾ ਜਿਹੜਾ ਡੱਬਾ ਹੁੰਦਾ ਉਹ ਹੱਥ ਲੱਗ ਜਾਂਦਾ। ਕਿਸਮਤ ਚੰਗੀ ਸੀ, ਡੀ ਵੀ ਆਰ ਦਾ ਜਿਹੜਾ ਐਵੀਡੈਂਸ ਨੇ ਉਹ ਕੋਰਟ ਲਵੇ, ਸਾਡੇ ਲਵੇ ਵੀ ਪਹੁੰਚ ਗਏ। ਤਾਂ ਕਰਕੇ ਅਸੀਂ ਜਸਟਿਸ ਦੀ ਇੱਕ ਮੰਗ ਕਰਦੇ ਹਾਂ ਵੀ ਇਹ ਬਿਲਕੁਲ ਵੀ ਪਰਚਾ ਨਹੀਂ ਝੂਠਾ ਹੈ। ਗਿਆਰਾਂ ਵੱਜ ਕੇ ਦੋ ਮਿੰਟ ਤੇ ਕਹਿੰਦੇ ਨੇ, ਵੀਹ ਮਿੰਟ ਤੇ ਕਹਿ ਰਹੇ ਬਲਜੀਤ ਸਾਡੇ ਲਵੇ ਆਲਰੇਡੀ, ਇਹ ਗਿਆਰਾਂ ਵੱਜ ਕੇ ਦੋ ਮਿੰਟ ਤੇ ਸਾਰਾ ਕੰਮ ਨਿਬੇੜ ਕੇ ਕੁੱਟ ਮਾਰ ਕਰਕੇ ਉਹਨੂੰ ਘਰੋਂ ਹੀ ਲੈ ਗਏ। ਇਹ ਤਾਂ ਕੋਈ ਸੀਨ ਹੀ ਨਹੀਂ ਬਣ ਰਿਹਾ। ਕੋਈ ਮਹਿਲਾ ਕਨਸਟੇਬਲ ਦੇ ਕੱਪੜੇ ਨਹੀਂ ਪਾੜੇ, ਕੋਈ ਕੁੱਟ ਮਾਰ ਨਹੀਂ, ਕੋਈ ਹੱਥਾਂ ਦੇ ਵਿੱਚ ਹਥਿਆਰ ਨਹੀਂ, ਉਹ ਬਿਲਕੁਲ ਪ੍ਰੋਪਰ ਐਵੀਡੈਂਸ ਨੇ ਆਪਣੇ ਕੋਲ। ਤਾਂ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਇਹਦਾ ਮਤਲਬ ਜੋ ਨਾਰਮਲ ਪਰਸਨ ਜੋ ਜਸਟਿਸ ਮੰਗ ਰਹੇ ਨੇ, ਤੁਸੀਂ ਕੀ ਉਹਨਾਂ ਨੂੰ ਚੁੱਪ ਕਰਾਉਣ ਦੇ ਲਈ ਐਦਾਂ ਹੀ ਨਜਾਇਜ਼ ਪਰਚੇ ਪਾਵੋਗੇ? ਤੁਸੀਂ ਐਦਾਂ ਹੀ ਵਾਰ-ਵਾਰ ਐਲੀਗੇਸ਼ਨ ਕ੍ਰੀਏਟ ਕਰੋਗੇ?
ਫੌਜੀ ਨੂੰ ਕੁੱਟਮਾਰ ਜਾਂ ਕੋਈ ਇੰਜਰੀ ਹੋਈ ਹੈ ਜੀ?
ਫੌਜੀ ਦੇ ਉੱਪਰ ਮੇਰੀ ਬਾਈ ਕਾਲ ਗੱਲ ਹੋਈ ਹੈ ਜਦੋਂ ਰਿਮਾਂਡ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਹੋਇਆ, ਮੇਰੇ ਕੋਲ ਰਿਕਾਰਡਿੰਗ ਹੈ ਫੌਜੀ ਦੀ। ਫੌਜੀ ਤੋਂ ਫੌਜੀ ਨੂੰ ਇਹ ਨਹੀਂ ਪਤਾ ਲੱਗ ਰਿਹਾ ਮੈਂ ਵਿਚਾਰੇ ਨੂੰ ਕੀ ਬੋਲਣਾ। ਮੇਰੇ ਮੇਰੇ ਕਲਰਕ ਨੇ ਮੇਰੇ ਕੋਲ ਨੇ ਦੱਸਿਆ, ਉਹਦੇ ਲੰਗ ਮਾਰ ਕੇ ਤੁਰਿਆ ਜਾ ਰਿਹਾ, ਪੈਰਾਂ 'ਚ ਚੱਪਲਾਂ ਨਹੀਂ, ਉਹਦੇ ਅੱਖਾਂ ਸੁੱਜੀਆਂ ਪਈਆਂ ਨੇ, ਇੱਥੇ ਬਲੱਡ ਆ, ਉਹਦੇ ਇੰਜਰੀ ਸਿਰ ਦੇ ਵਿੱਚ। ਉਹ ਕਹਿੰਦਾ ਮੇਰੀ ਪਿਸ਼ਾਬ ਵਾਲੀ ਜਗ੍ਹਾ ਜਗ੍ਹਾ ਦੇ ਵਿੱਚ ਉਹ ਬਲੱਡ ਆ ਰਿਹਾ। ਹੁਣ ਮੈਂ ਉਹਦੀ ਮੈਡੀਕਲ ਦੇ ਲਾਉਣ ਲਈ ਦੁਬਾਰਾ ਲੱਗਿਆ ਸੀ ਵੀ ਦੋ ਵਾਰ ਫਿਰ ਇੱਕ ਅਮਰੀਕ ਸਿੰਘ ਨਾਲ ਮੇਰੀ ਗੱਲ ਹੋਈ ਹੈ ਫੋਨ ਦੇ ਉੱਪਰ, ਉਹ ਵੀ ਮੇਰੇ ਕੋਲ ਕਾਲ ਰਿਕਾਰਡ ਹੈ। ਉਹ ਮੈਨੂੰ ਕਹਿੰਦਾ ਜੀ, ਮੈਂ ਕਿਹਾ ਦੋ ਵਾਰ ਤੁਸੀਂ ਲੀਗਲ ਇਹਦਾ ਕਰਵਾਇਆ ਮੈਡੀਕਲ, ਉਹਦੇ ਵਿੱਚ ਕੀ ਆਇਆ? ਕਹਿੰਦਾ ਜੀ ਨੋ ਇੰਜਰੀ। ਮਤਲਬ ਪੁਲਿਸ ਵਾਲੇ ਆਪਦਾ ਸੱਟਾਂ ਮਰਵਾ ਕੇ ਉਹਦੀ ਐਮ ਐਲ ਆਰ ਕਟਾਉਣੇ, ਉਹਦੇ ਵਿੱਚ ਇੰਜਰੀ ਆਉਂਦੀ। ਜਿਹੜਾ ਸਾਡਾ ਬੰਦਾ ਕੱਟਿਆ ਕੁੱਟਿਆ ਗਿਆ, ਜਿਹੜਾ ਮੇਰਾ ਕਲਾਇੰਟ ਕੁੱਟਿਆ ਗਿਆ, ਉਹਦੀ ਜਿਹੜੀ ਇੰਜਰੀ ਹੈ ਉਹ ਮੈਡੀਕਲ ਦੇ ਵਿੱਚ ਨਹੀਂ ਆ ਰਹੀ। ਦੱਸੋ।
ਤੁਸੀਂ ਤੁਸੀਂ ਉਹ ਕਿਹੜੇ ਕਿੰਨੇ ਕੁ ਪੁਲਿਸ ਵਾਲਿਆਂ ਦੇ ਖਿਲਾਫ ਹੈ ਜਿਹੜਾ ਮੁਕੱਦਮਾ ਦਾਇਰ ਕਰਨ ਤੋਂ?
ਅਸੀਂ ਜਿਹੜੇ ਹੈਗੇ ਨੇ ਮੇਰੇ ਖਿਆਲ ਦੇ ਵਿੱਚ ਮੋਸਟਲੀ ਜੋ ਕੰਪਲੇਨੈਂਟ ਨੇ ਦਰਸ਼ਨ ਸਿੰਘ ਇਹਦੇ ਵਿੱਚ ਜੋ ਐਸਐਚਓ ਨੇ, ਤੇ ਮੋਹਨਲੀ ਇੱਕ ਨਰੰਗ ਸਿੰਘ ਜੋ ਇੱਕ ਲੇਡੀ ਕਨਸਟੇਬਲ, ਤੇ ਮੇਨਲੀ ਜੇ ਸਭ ਤੋਂ ਜਿਹੜਾ ਮੈਨੂੰ ਲੱਗਦਾ ਵੀ ਇਹਦੀ ਇੰਟਾਂਸ ਦੇ ਉੱਪਰ ਜੇ ਪਰਚਾ ਵਾ, ਜੋ ਵੀਡੀਓ ਦੇ ਵਿੱਚ ਸਾਨੂੰ ਐਵੀਡੈਂਸ ਹੈ, ਜੋ ਐਸਪੀ ਰਾਜਨ ਸ਼ਰਮਾ, ਇਹਨਾਂ ਦੇ ਖਿਲਾਫ ਅਸੀਂ ਜਿਹੜੀ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਤੇ ਮਾਨਯੋਗ ਹਾਈ ਕੋਰਟ ਦੇ ਜ਼ਰੀਏ ਗੁਹਾਰ ਲਾਵਾਂਗੇ, ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਡੇ ਜਿਹੜੇ ਬੰਦੇ ਨੂੰ, ਕਲਾਇੰਟ ਨੂੰ, ਬਲਜੀਤ ਸਿੰਘ ਫੌਜੀ ਨੂੰ ਤੀਜੇ ਚੌਥੇ ਪਰਚੇ ਦਾ ਜਿਹੜਾ ਜਸਟਿਸ ਦਿੱਤਾ ਜਾਵੇ।
ਅਠਾਈ ਤਰੀਕ ਨੂੰ ਜੋ ਹੋਇਆ, ਤੇ ਉਹਦੇ ਬਾਰੇ ਦੱਸੋਗੇ ਡਿਟੇਲ 'ਚ ਕੀ ਮਾਮਲਾ?
ਇਹ ਜਿਹੜਾ ਅਠਾਈ ਤਰੀਕ ਨੂੰ ਇੱਕ ਮੁਕੱਦਮਾ ਦਰਜ ਹੋਇਆ ਹੈ ਕਾਫੀ ਬੰਦਿਆਂ ਦੇ ਇੱਕ ਪਰਿਵਾਰ ਦੇ ਅਗੇਂਸਟ, ਜਿਹਦੇ ਵਿੱਚ ਉਹਨਾਂ ਦਾ ਨਾਮ ਹੈ ਬਲਜੀਤ ਸਿੰਘ, ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਲਾਲ ਸਿੰਘ ਅਤੇ ਪੰਜ ਅਨਨੋਨ ਵਿਅਕਤੀ ਜਿਹੜੇ ਨੇ, ਉਹਨਾਂ ਵੱਲੋਂ ਜਿਹੜੀ ਪੁਲਿਸ ਪਾਰਟੀ ਹੈ ਉਹਦੇ ਨਾਲ ਹੱਥੋਂ ਪਾਈ ਕਰਨ ਦਾ ਜਿਹੜਾ ਆਰੋਪ ਹੈ, ਨਾਲ ਹੀ ਉਹਨਾਂ ਨੂੰ ਅਟੈਕ ਕਰਨ ਦਾ ਸ਼ਾਰਪ ਵੈਪਨ ਦੇ ਨਾਲ ਅਤੇ ਪਲੱਸ ਜਿਹੜੀ ਇੱਕ ਲੇਡੀ ਕਾਂਸਟੇਬਲ ਦੀ ਮੋਡੈਸਟੀ ਉਹਨੂੰ ਆਊਟਰੇਜ ਕਰਨ ਦੇ, ਇਹਦੇ ਰਿਗਾਰਡਿੰਗ ਜਿਹੜੇ ਨੇ ਫਰੇਮ ਚਾਰਜਿਸ ਜਿਹੜੇ ਨੇ ਉਹ ਐਫ ਆਈ ਆਰ ਦੇ ਵਿੱਚ ਲਾਏ ਗਏ ਨੇ।
ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਲਗਾਈਆਂ ਗਈਆਂ?
ਇਹਦੇ ਵਿੱਚ ਜੀ ਇੱਕ ਸੌ ਨੌ, ਇੱਕ ਸੌ ਪੰਦਰਾਂ, ਦੋ, ਇੱਕ ਸੌ ਅਠਾਰਾਂ, ਇੱਕ, ਚੁਹੱਤਰ, ਛਿਹੱਤਰ, ਇੱਕ ਸੌ ਬੱਤੀ, ਦੋ ਸੌ ਇੱਕੀ, ਇੱਕ ਸੌ ਇੱਕੀ ਬਟਾ ਇੱਕ ਸੌ ਇੱਕੀ ਬਟਾ ਇੱਕ, ਤਿੰਨ ਸੌ ਇਕਵੰਜਾ ਬਟਾ ਤਿੰਨ, ਇੱਕ ਸੌ ਇਕਾਨਵੇਂ ਬਟਾ ਤਿੰਨ ਅਤੇ ਇੱਕ ਸੌ ਨੱਬੇ, ਇਹ ਧਾਰਾਵਾਂ ਬੀ ਐਨ ਐਸ ਦੇ ਤਹਿਤ ਇਹਦੇ 'ਤੇ ਐਫ ਆਈ ਆਰ ਦਰਜ ਕੀਤੀ ਗਈ ਹੈ।
ਸਰ, ਜਿਹੜੀ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਕਦੋਂ ਕੀਤੀ ਜਾਂਦੀ ਹੈ?
ਇਹ ਅਠਾਈ ਤਰੀਕ ਨੂੰ ਛੇ ਅਠਾਈ ਛੇ ਨੂੰ ਕੀਤੀ ਜਾਂਦੀ ਹੈ ਦੋ ਹਜ਼ਾਰ ਪੱਚੀ ਨੂੰ।
ਸਰ, ਐਫ ਆਈ ਆਰ ਦੇ ਵਿੱਚ ਜਿਹੜਾ ਸਮਾਂ ਦਿੱਤਾ ਹੋਇਆ ਸੀ ਤੇ ਉਹਦੇ ਵਿੱਚ ਦਰਜ ਸੀ ਕਿ ਗਿਆਰਾਂ ਵੱਜ ਕੇ ਵੀਹ ਮਿੰਟ 'ਤੇ ਬਲਜੀਤ ਸਿੰਘ ਨੂੰ ਜਿਹੜਾ ਪੁਲਿਸ ਵੱਲੋਂ ਅਰੈਸਟ ਕੀਤਾ, ਤੇ ਪਰ ਉਹਨਾਂ ਦੇ ਜੋ ਵਕੀਲ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਇਹ ਗੱਲ ਆਖੀ ਹੈ ਕਿ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ, ਉਹ ਅਰੈਸਟ ਕੀਤਾ ਬਲਜੀਤ ਸਿੰਘ ਨੂੰ ਗਿਆਰਾਂ ਵੱਜ ਕੇ ਵੀਹ ਮਿੰਟ 'ਤੇ ਕੀਤਾ, ਪਰ ਪੁਲਿਸ ਜਿਹੜੀ ਤਕਰੀਬਨ ਦਸ ਵੱਜ ਕੇ ਅੜਤਾਲੀ ਮਿੰਟ ਜਾਂ ਪੰਜਾਹ ਮਿੰਟ 'ਤੇ ਉਹਨਾਂ ਦੇ ਘਰ ਪਹਿਲਾਂ ਕੀ ਕਰ
ਜੀ। ਉਹਨਾਂ ਨੂੰ ਕੋਈ ਇਸ਼ੂ ਹੈਗਾ ਤਾਂ ਜਿਵੇਂ ਉਹ ਜੁਡੀਸ਼ਰੀ ਦੇ ਵਿੱਚ ਆਪਣੀ ਰੈਪਰੈਜ਼ੈਂਟੇਸ਼ਨ ਦੇ ਰਹੇ ਨੇ, ਤਾਂ ਸੇਮ ਵੇ ਉਹ ਉੱਚ ਅਧਿਕਾਰੀਆਂ ਨੂੰ, ਪੁਲਿਸ ਦੇ ਅਧਿਕਾਰੀਆਂ ਨੂੰ ਉਹ ਆਪਣੀ ਰੈਪਰੈਜ਼ੈਂਟੇਸ਼ਨ ਦੇ ਸਕਦੇ ਨੇ, ਅਤੇ ਜੇ ਕੋਈ ਇਹਦੇ 'ਚ ਇਸ਼ੂ ਆਊਗਾ ਤਾਂ ਉਹਨੂੰ ਉਸ ਰਿਗਾਰਡਿੰਗ ਲੀਗਲੀ ਉਹਨੂੰ ਦੇਖਿਆ ਜਾਊਗਾ।
ਇੱਕ ਸਰ, ਉਹਨਾਂ ਨੇ ਕਿਹਾ ਵੀ ਲੇਡੀ ਕਾਂਸਟੇਬਲ ਦੇ ਜੋ ਉਸ ਦੇ ਵਿੱਚ ਦਰਜ ਹੈ ਵੀ ਉਸ ਦੇ ਕੱਪੜੇ ਜਿਹੜੇ ਪਾੜੇ ਗਏ ਸੀ ਗਲੇ ਦੇ ਕੋਲੋਂ, ਅਤੇ ਉਸ ਦੇ ਉਹਨਾਂ ਨੇ ਵੀਡੀਓ ਜਾਰੀ ਕੀਤੀ ਹੈ ਅਤੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਬਿਲਕੁਲ ਕਿਸੇ ਲੇਡੀ ਦੇ ਜਿਹੜੇ ਕੱਪੜੇ ਨਹੀਂ ਪਾੜੇ ਹੋਏ, ਵੀ ਪੁਲਿਸ ਨੇ ਝੂਠੇ ਐਲੀਗੇਸ਼ਨ ਲਾਏ ਨੇ ਉਹਨਾਂ 'ਤੇ।
ਜਿਹੜੀ ਉਹ ਕਲਿੱਪ ਜੀ ਕਹਿ ਰਹੇ ਨੇ, ਉਹ ਫਿਲਹਾਲ ਉਹੀ ਗੱਲ ਹੈ ਕਿ ਜੇ ਇਹਨਾਂ ਨੇ ਰੈਪਰੈਜ਼ੈਂਟੇਸ਼ਨ ਦੇਣੀ ਉਹਦੇ ਵਿੱਚ ਉਹ ਨਾਲ ਕਲਿੱਪ ਨੂੰ ਲਾ ਸਕਦੇ ਨੇ, ਅਤੇ ਬਟ ਇਹ ਜਿਹੜੀ ਹੈ ਜਿਹੜੀ ਵਾਰਦਾਤ ਹੋਈ ਹੈ, ਇਹਨਾਂ ਨੇ ਪੁਲਿਸ ਪਾਰਟੀ 'ਤੇ ਅਟੈਕ ਕੀਤਾ, ਇਹ ਪ੍ਰੋਪਰ ਉਹਨਾਂ ਦੇ ਉਸ ਤੋਂ ਬਾਅਦ ਮੈਡੀਕਲ ਹੋਏ ਨੇ, ਹੋਸਪਿਟਲ ਗਏ ਨੇ, ਉਹ ਜਿਹੜੇ ਕੱਪੜੇ ਨੇ ਉਹਨਾਂ ਦਾ ਪਲੰਦਾ ਵੀ ਬਣਿਆ, ਉਹ ਅਸੀਂ ਲੀਗਲੀ ਸਾਰਾ ਫੁਲਫਿਲ ਕਰਿਆ। ਅਤੇ ਹੁਣ ਜੇ ਕਲਿੱਪ ਇਹ ਦਿਖਾਉਣਗੇ ਸਾਨੂੰ, ਇਹ ਫਿਰ ਅਸੀਂ ਵੈਰੀਫਾਈ ਕਰਾਂਗੇ ਕਿ ਉਹ ਜਿਹੜਾ ਇੰਸੀਡੈਂਟ ਹੋਇਆ, ਜਿਹੜਾ ਅਸੀਂ ਕਹਿੰਦੇ ਪਏ ਹਾਂ ਕਿ ਉਹਨਾਂ ਨੇ ਇੱਕ ਲੇਡੀ ਦੀ ਮੋਡੈਸਟੀ ਨੂੰ ਆਊਟਰੇਜ ਕੀਤਾ ਕਿ ਉਸ ਤੋਂ ਪਹਿਲਾਂ ਦੀ ਹੈ ਕਿ ਬਾਅਦ ਚੋਂ ਹੈ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਜਿਹੜਾ ਉਹ ਉਹਨਾਂ ਕੋਲ ਅਧਿਕਾਰ ਹੈ ਕਿ ਉਹ ਆਪਣੀ ਰਿਪਰੈਜ਼ੈਂਟੇਸ਼ਨ ਦੇ ਕੇ ਇਹਦਾ ਨਿਪਟਾਰਾ ਕਰ ਸਕਦੇ ਨੇ।
ਸਰ, ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਹੋਰ ਗੱਲ ਆਖੀ ਗਈ ਸੀ, ਵੱਡੀ ਗੱਲ ਹੈ ਕਿ ਪੁਲਿਸ ਜਦੋਂ ਉਹਨਾਂ ਦੇ ਘਰ ਐਂਟਰ ਹੁੰਦੀ ਹੈ ਤਾਂ ਉਹਨਾਂ ਦੇ ਘਰ ਦੀ ਬਿਜਲੀ ਕੱਟ ਦਿੱਤੀ ਜਾਂਦੀ ਹੈ ਤੇ ਤਿੰਨ ਮਿੰਟ ਤੋਂ ਚਾਰ ਮਿੰਟ ਤੱਕ ਜਿਹੜੀ ਬਿਜਲੀ ਉਹ ਕੱਟੀ ਰਹਿੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਉਹਨਾਂ ਦੇ ਕਹਿਣ ਦੇ ਦੌਰਾਨ ਵੀ ਜਿਹੜੀ ਧੱਕੇਸ਼ਾਹੀ ਕਰਦੀ ਹੈ, ਉਹ ਡੀ ਵੀ ਆਰ ਦੇ ਵਿੱਚ ਕੈਦ ਹੋ ਜਾਂਦੀ ਹੈ, ਸੀ ਸੀ ਟੀ ਵੀ ਕੈਮਰੇ ਦੇ ਵਿੱਚ। ਪਰ ਪੁਲਿਸ ਜਿਹੜੀ ਡੀ ਵੀ ਆਰ ਦੀ ਜਗ੍ਹਾ ਉਹਨਾਂ ਦੇ ਘਰ ਦਾ ਟੀ ਵੀ ਦਾ ਸੈਟ ਟਾਪ ਬਾਕਸ ਜਿਹੜਾ ਉਹ ਲੈ ਜਾਂਦੀ ਹੈ ਆਪਣੇ ਨਾਮ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਵੈਸੇ ਵੀ ਜਿਹੜਾ ਇਹ ਬਲਜੀਤ ਸਿੰਘ ਹੈ, ਇਹ ਇਹਨੂੰ ਪੈਰਾਮਿਲਟਰੀ ਫੋਰਸਿਸ ਤੋਂ ਆਲਰੇਡੀ ਡਿਸਮਿਸ ਕੀਤਾ ਹੋਇਆ ਚਾਰ ਪੰਜ ਸਾਲ ਪਹਿਲਾਂ। ਇਹਦੇ 'ਤੇ ਬੜੀ ਦੁਖਦਾਈ ਗੱਲ ਹੈ ਜੀ, ਇਹਦੇ 'ਤੇ ਮਤਲਬ ਕਿ ਇੱਕ ਪੰਜਾਬੀ ਹੋਣ ਦੇ ਨਾਤੇ ਕਿ ਇਹਦੇ 'ਤੇ ਬੇਅਦਬੀ ਦਾ ਵੀ ਕੇਸ ਇੱਕ ਦਰਜ ਹੋਇਆ ਪਿਆ। ਇਹਦੇ ਘਰੋਂ ਜਦ ਪੁਲਿਸ ਪਾਰਟੀ ਵੱਲੋਂ ਰੇਡ ਕੀਤੀ ਗਈ ਤਾਂ ਜਾਅਲੀ ਸਟੈਂਪਾਂ, ਜਾਅਲੀ ਪੰਜਾਬ ਪੁਲਿਸ ਦੀ ਵਰਦੀਆਂ ਇਹ ਸਾਨੂੰ ਰਿਕਵਰ ਹੋਈਆਂ ਸੀਗੀਆਂ। ਤਾਂ ਇਹ ਸ਼ੁਰੂ ਤੋਂ ਹੀ ਇੱਕ ਨੋਟੋਰੀਅਸ ਟਾਈਪ ਦਾ ਬੰਦਾ ਜਿਹਦੇ ਜਿਹੜਾ ਕ੍ਰਾਈਮ ਕਰਨ ਦੇ ਕਾਫੀ ਜ਼ਿਆਦਾ ਇਹ ਇਨਕਲਾਈਨਡ ਰਹਿੰਦਾ। ਅਤੇ ਹੁਣ ਵੀ ਅੱਜ ਵੀ ਜਿਹੜਾ as per F I R ਇਹ ਪੁਲਿਸ ਪਾਰਟੀ ਨੂੰ ਦੇਖ ਕੇ ਗਾਲਾਂ ਕੱਢਣਾ, ਇਹਦੇ ਆਪਣੇ ਮੈਟਰੀਮੋਨੀਅਲ ਡਿਸਪਿਊਟ ਕਰਕੇ ਇਹ ਮਤਲਬ ਕਿ ਪੁਲਿਸ ਪਾਰਟੀ ਨੂੰ ਗਾਲਾਂ ਕੱਢਦਾ, ਉਹਨਾਂ ਨੂੰ ਮਤਲਬ ਜਿਵੇਂ ਹੁਣ ਇਹਦੇ 'ਚ ਦੇਖਿਆ ਕਿ ਸ਼ਾਰਪ ਵੈਪਨ ਦੇ ਨਾਲ ਵੀ ਉਹਨਾਂ ਨੂੰ ਅਟੈਕ ਕਰਦਾ। ਸੋ ਇਹ ਇਹਦੀ ਮਾਨਸਿਕਤਾ ਦਾ ਲੈਵਲ ਕੁਛ ਹੋਰ ਹੀ ਹੈ ਜੀ, ਤਾਂ ਜਿਹਦੇ ਵਿੱਚ ਇਸ ਵਾਰ ਇਹਦੇ ਪਰਿਵਾਰ ਨੇ ਵੀ ਇਹਦਾ ਪੂਰਾ ਸਾਥ ਦਿੱਤਾ, ਜਿਸ ਕਰਕੇ ਜਿਹੜਾ ਪਰਚਾ ਦਰਜ ਕੀਤਾ ਗਿਆ।
ਸਰ, ਇੱਕ ਲਾਸਟ ਸਵਾਲ ਹੈ। ਉਹਨਾਂ ਦੇ ਵਕੀਲ ਦਾ ਕਹਿਣਾ ਸੀ ਮਤਲਬ ਸਾਰਾ ਮਾਸਟਰ ਮਾਈਂਡ ਤੁਹਾਨੂੰ ਕੀਤਾ ਗਿਆ। ਜੇਕਰ ਤੁਸੀਂ ਕਹਿ ਰਹੇ ਹੋ ਵੀ ਪੁਲਿਸ ਸਹੀ ਹੈ, ਕੀ ਪੁਲਿਸ ਦੇ ਵੱਲੋਂ ਉਹਨਾਂ ਦੇ ਵਕੀਲ ਦੇ ਉੱਤੇ ਵੀ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੇਕਰ ਗਲਤ ਇਨਫੋਰਮੇਸ਼ਨ ਜਿਹੜੀ social media?
ਨਹੀਂ ਜੀ, ਇਹ as As a lawyer ਉਹਨਾਂ ਦੀ ਸਰਵਿਸਿਜ਼ ਦੇਖੋ, ਐਜ਼ ਅ ਸਿਟੀਜ਼ਨ ਉਹਦੇ ਕੋਲ ਇੱਕ ਰਾਈਟ ਹੈ ਕਿ ਜੁਡੀਸ਼ੀਅਲ ਉਹ ਇੰਟਰਵੈਂਸ਼ਨ ਕਰ ਸਕਦੇ ਨੇ ਐਂਡ ਉਹ ਥਰੂ ਲਾਇਰ ਹੀ ਕਰਨਾ, ਐਂਡ ਉਹ ਉਹ ਤਾਂ ਹੁਣ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਲਾਇਰ ਨੂੰ ਜਿਹੜੀ ਹੈ ਸੱਚੀ ਇਨਫੋਰਮੇਸ਼ਨ ਦੇਵੇ। ਜੇ ਉਹ ਅੱਗੇ ਹੀ ਲਾਇਰ ਸਾਹਿਬ ਮਤਲਬ ਕਿ ਉਹਨਾਂ ਦੇ ਲਾਇਰ ਨੂੰ ਹੀ ਗਲਤ ਇਨਫੋਰਮੇਸ਼ਨ ਦੇਊਗਾ ਤਾਂ ਫਿਰ ਇਹ ਤਾਂ ਉਹਦੇ ਕਲਾਇੰਟ ਦੀ, ਜਿਹੜਾ ਬਲਜੀਤ ਸਿੰਘ ਹੈ, ਉਹਦੀ ਗਲਤੀ ਹੋਈ ਫਿਰ।